ਦੇਰ ਰਾਤ ਮੋਹਾਲੀ ਦੀ ਪੌਸ਼ ਮਾਰਕੀਟ Phase 3B2 ਵਿੱਚ ਹੁੱਲੜਬਾਜ਼ੀ ਕਰਦੇ ਹੋਏ ਚਾਰ ਨੌਜਵਾਨਾਂ ਵੱਲੋਂ ਦੁਕਾਨਦਾਰ ਦੇ ਉੱਪਰ ਕੀਤਾ ਗਿਆ ਹਮਲਾ। ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਹੋਈ ਕੈਦ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਚਾਰੋਂ ਆਰੋਪੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕੀਤੇ ਗਏ ਆਰੋਪੀ ਰੋਪੜ ਜ਼ਿਲ੍ਹਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਇੰਸਪੈਕਟਰ ਅਮਨਦੀਪ ਕੰਬੋਜ, ਥਾਣਾ ਮੁਖੀ ਮਟੌਰ ਨੇ ਦੱਸਿਆ ਕਿ ਉਕਤ ਆਰੋਪੀਆਂ ਵੱਲੋਂ ਪਹਿਲਾਂ ਦੇਰ ਰਾਤ ਮਾਰਕੀਟ ਵਿੱਚ ਅਵਾਰਾ ਕੁੱਤਿਆਂ ਦੇ ਉੱਪਰ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਅਤੇ ਕਾਰ ਡਰਿਫਟਿੰਗ ਕੀਤੀ ਤੇ ਤੜਕ ਸਵੇਰੇ Market ਵਿੱਚ ਪਹੁੰਚ ਨਿੱਜੀ ਦੁਕਾਨਦਾਰ ਉੱਪਰ ਮਾਰ ਦੇਣ ਦੀ ਨੀਅਤ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਦੁਕਾਨਦਾਰ ਗੰਭੀਰ ਜ਼ਖਮੀ ਹੋਇਆ ਅਤੇ ਉਸ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ।
Early morning.
ਚਾਰੋਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਜਦੋਂ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤਾਂ ਚਾਰੋਂ ਆਰੋਪੀ ਸ਼ਰਾਬ ਦੇ ਨਸ਼ੇ ਵਿੱਚ ਚੂਰ ਸਨ। ਗ੍ਰਿਫਤਾਰੀ ਤੋਂ ਬਾਅਦ ਆਰੋਪੀਆਂ ਨੂੰ ਪੁਲਿਸ ਥਾਣੇ ਲੈ ਗਈ ਤਾਂ ਉਸ ਸਮੇਂ ਮਾਰਕੀਟ ਵਿੱਚ ਮੌਜੂਦ ਭੀੜ ਵੱਲੋਂ ਆਰੋਪੀਆਂ ਦੀ ਕਾਰ ਦੀ ਜੰਮ ਕੇ ਭੰਨਤੋੜ ਕਰ ਦਿੱਤੀ ਗਈ।
ਇਹ ਜੀ ਇੱਕ ਜੋ ਪਰਚਾ ਦਰਜ ਅਸੀਂ ਕੀਤਾ, ਇਹ 3B2 market ਦਾ ਇਨਸੀਡੈਂਟ ਹੈ, ਜਿੱਥੇ ਕਿ ਜਿਹੜਾ ਜਿਹਦੇ ਸੱਟਾਂ ਲੱਗੀਆਂ ਲੜਕੇ ਦੇ, ਉਹ ਰੋਟੀ ਚੌਂਖਾ ਨਾਮ ਦਾ ਰੈਸਟੋਰੈਂਟ ਆ ਜਿੱਥੇ ਕੰਮ ਕਰਦਾ, ਤੇ ਜਿਹਦੇ ਦੱਸਣ ਮੁਤਾਬਕ ਹੈ ਵੀ ਇਹ ਰਾਤ ਨੂੰ 12-1 ਵਜੇ ਦੇ ਆਸ-ਪਾਸ ਆ ਕੇ ਉੱਥੇ ਹੁੱਲੜਬਾਜ਼ੀ ਕਰਦੇ ਸੀ ਤੇ ਉੱਥੇ ਪਰੇਸ਼ਾਨੀ ਕਰਦੇ ਸੀ, ਜਿਨ੍ਹਾਂ ਨੂੰ ਰੋਕਿਆ ਤੇ ਉਸ ਤੋਂ ਬਾਅਦ ਇਹ ਉੱਥੋਂ ਧਮਕੀਆਂ ਦੇ ਕੇ ਤੇ ਉੱਥੋਂ ਨਿਕਲ ਗਏ। ਫਿਰ ਦੁਬਾਰਾ ਜਦੋਂ ਇਹ ਸਵੇਰੇ ਤੜਕੇ ਉੱਥੇ ਆਏ ਤਾਂ ਇਹਨਾਂ ਨੇ ਉੱਥੇ ਰੈਸ਼ ਡਰਾਈਵਿੰਗ ਕੀਤੀ ਤੇ ਉਹ ਮੁੰਡੇ ਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਨੀਅਤ ਨਾਲ ਉਹਨੇ ਸੱਟਾਂ ਮਾਰੀਆਂ, ਜਿਹਤੇ ਅਸੀਂ 173/2025 ਮੁਕੱਦਮਾ ਦਰਜ ਕੀਤਾ ਜੀ।
ਜੀ, ਇਹਨਾਂ ਵੱਲੋਂ ਵੀ ਕੰਪਲੇਂਟ ਨਹੀਂ ਜਿਹਨੇ ਗੱਡੀ ਦੀ ਨੁਕਸਾਨੀ ਹੋਈ?
ਨਹੀਂ ਜੀ, ਇਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹਨਾਂ ਚਾਰ ਮੁੰਡੇ ਨੇ ਜੀ ਜਿਨ੍ਹਾਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ। ਜਗਦੀਪ ਹੈ, ਗੁਰਪ੍ਰੀਤ ਹੈ, ਸਿਮਰਨਜੀਤ ਹੈ ਤੇ ਆਕਾਸ਼ ਹੈ, ਜਿਹੜੇ ਰੋਪੜ ਦੇ ਰਹਿਣ ਵਾਲੇ।
ਇਹ ਵੈਸੇ ਹੀ ਆਏ ਸੀ ਇੱਥੇ ਕਿ ਰਹਿੰਦੇ ਨੇ ਇੱਥੇ ਕਿਰਾਏ ਤੇ?
ਨਹੀਂ ਜੀ, ਇਹ ਰਾਤ ਨੂੰ ਉਸ ਤਰ੍ਹਾਂ ਹੀ ਨਾਰਮਲੀ ਇਹ ਆਏ ਸੀ ਇੱਧਰ ਘੁੰਮਣ ਫਿਰਨ ਤੇ ਇੱਥੇ ਆ ਕੇ ਜੋ ਇਨਸੀਡੈਂਟ ਹੋਇਆ, ਜਿਸ ਤੋਂ ਬਾਅਦ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ।
ਤੇ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵੀ ਸੀ ਆਪਸੀ ਜਾਂ ਬਿਨਾਂ ਗੱਲ ਤੋਂ ਮਤਲਬ ਆਪਸੀ ਖਹਿਬਾਜ਼ੀ ਹੋਈ ਹੈ?
ਨਹੀਂ ਜੀ, ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਇਹਦੇ ਵਿੱਚ। ਇਹ ਤਾਂ ਮੌਕੇ ਤੇ ਜੋ ਇੰਸਟੈਂਟਲੀ ਇਹਨਾਂ ਦੇ ਲੜਾਈ ਝਗੜਾ ਹੋਇਆ ਤੇ ਬਾਕੀ ਜੋ ਹਾਲੇ ਤੱਕ ਸਾਨੂੰ ਪਤਾ ਲੱਗਿਆ ਵੀ ਇਹਨਾਂ ਜਿਹੜੇ ਚਾਰ ਮੁੰਡੇ ਸੀ, ਇਹਨਾਂ ਨੇ ਦਾਰੂ ਵਗੈਰਾ ਪੀਤੀ ਹੋਈ ਸੀ।
ਹੁਣ ਰਿਮਾਂਡ ਵਗੈਰਾ ਲੋਗੇ ਕੋਰਟ ਪੇਸ਼ ਕਰਕੇ?
ਹਾਂਜੀ, ਅਸੀਂ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਨਾਂ ਦਾ ਰਿਮਾਂਡ ਲਵਾਂਗੇ।